ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਹ ਤਿੰਨ ਦਿਨ ਜਿਹੜੇ ਨੇ ਬਹੁਤ ਹੀ ਤਬਾਹੀ ਦਾ ਮੰਜ਼ਰ ਲੈ ਕੇ ਆਉਣ ਵਾਲੇ ਨੇ। ਅਸੀਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, Punjab ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਉੱਜੜ ਚੁੱਕਿਆ, Punjab ਦਾ ਬਹੁਤ ਹੀ ਜ਼ਿਆਦਾ ਉਜਾੜਾ ਹੋ ਗਿਆ। ਹਿਮਾਚਲ ਤੇ ਕਸ਼ਮੀਰ ਦੇ ਵਿੱਚ ਪੈਂਦੇ ਹੋਏ ਮੀਂਹ ਨੇ ਬਹੁਤ ਸਾਰੀ ਤਬਾਹੀ ਹੈ ਜਿਹੜੀ Punjab ਦੇ ਵਿੱਚ ਜਿਹੜੀ ਮਚਾਈ ਹੈ। ਤਾਂ ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਜੇਕਰ ਬਿਆਸ ਰਿਵਰ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਰਿਵਰ ਨੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ Punjab ਦਾ ਕੀਤਾ। ਤਾਂ ਹੁਣ ਵੀ ਜਿਹੜੀਆਂ ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਬਿਆਸ ਰਿਵਰ ਲਗਾਤਾਰ ਹੀ ਪੂਰਾ ਡਾਮਾਡੋਲ ਹੋਇਆ ਪਿਆ। ਅੱਜ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੇ ਵਿੱਚ ਫੇਰ ਬੱਦਲ ਫਟ ਗਿਆ। ਉਹ ਜਦੋਂ ਬੱਦਲ ਫਟਿਆ ਤਾਂ ਸਾਰਾ ਹੀ ਪਾਣੀ ਹੈ ਜਿਹੜਾ ਉੱਥੇ ਫੈਲਰ ਜਾਂਦਾ, ਉਹ ਸਾਰਾ ਹੀ ਪਾਣੀ ਬਿਆਸ ਰਿਵਰ ਦੇ ਵਿੱਚ ਆਵੇਗਾ। ਤਾਂ ਬਿਆਸ ਰਿਵਰ ਪੂਰੀ ਤਰ੍ਹਾਂ ਜਿਹੜਾ ਡਾਮਾਡੋਲ ਹੋਇਆ ਪਿਆ। ਤਾਂ ਹੋਰ ਵੀ ਲਗਾਤਾਰ ਹਿਮਾਚਲ ਦੇ ਅਤੇ ਕਸ਼ਮੀਰ ਦੇ ਕਾਫੀ ਸਾਰੇ ਇਲਾਕੇ ਨੇ ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ ਸਵੇਰ ਦੀ। ਤਾਂ ਉਸ ਬਾਰਿਸ਼ ਹੋਣ ਦੇ ਨਾਲ ਅੱਜ ਰਾਵੀ ਰਿਵਰ ਦੇ ਜਿਹੜੇ ਕੰਢਿਆਂ ਦੇ ਉੱਪਰ ਪਾਣੀ ਹੈ ਜਿਹੜਾ ਉਹ ਟੱਪ ਗਿਆ। ਰਾਵੀ ਰਿਵਰ ਦੇ ਕੰਢਿਆਂ ਤੋਂ ਪਾਣੀ ਦੀਆਂ ਛੱਲਾਂ ਜਿਹੜੀਆਂ ਟੱਪ ਗਈਆਂ। ਸੰਨ ਅਠਾਸੀ ਦੇ ਵਿੱਚ ਇਸ ਤਰ੍ਹਾਂ ਹੋਇਆ ਸੀ ਜਦੋਂ flood ਗੇਟ ਖੋਲ੍ਹਣੇ ਪਏ ਸੀ। ਅਠਾਸੀ ਦੇ ਵਿੱਚ ਬਹੁਤ ਸਾਰਾ ਹੀ ਜਿਹੜੀ ਬਾਰਿਸ਼ ਆ ਉਹ ਹੋਈ ਸੀ। ਲਗਾਤਾਰ ਕਾਫੀ ਦਿਨ, ਕਈ ਹਫ਼ਤੇ ਜਿਹੜਾ ਮੀਂਹ ਪੈਂਦਾ ਰਿਹਾ ਸੀ, ਜਿਸ ਤੋਂ ਬਾਅਦ ਵਿੱਚ ਪੂਰੇ Punjab ਦੇ ਵਿੱਚ ਹੜ੍ਹ ਆ ਗਏ ਸੀ। ਤਾਂ ਉਹ ਅਠਾਸੀ ਦਾ ਦੌਰ ਹਜੇ ਭੁੱਲਿਆ ਨਹੀਂ ਸੀ। ਅਠਾਸੀ ਵਰਗਾ ਦੌਰ ਹੈ ਜਿਹੜਾ ਦੁਬਾਰਾ ਫਿਰ ਹੈ ਜਿਹੜਾ Punjab ਦੇ ਸਿਰ ਉਹ ਜਿਹੜਾ ਖਤਰਾ ਮੰਡਰਾ ਰਿਹਾ। ਤਾਂ ਅੱਜ ਬਹੁਤ ਸਾਰੀਆਂ ਤਸਵੀਰਾਂ ਡਰਾਵਣੀਆਂ ਸੀ। ਤਾਂ ਬਹੁਤ ਸਾਰੇ Punjab ਦੇ ਵਿੱਚ ਜਿਹੜੇ ਬੰਨ੍ਹ ਟੁੱਟੇ ਨੇ, ਲੱਖਾਂ ਏਕੜ ਜਿਹੜੀ ਫਸਲ ਹੈ ਝੋਨੇ ਦੀ ਉਹ ਤਬਾਹ ਹੋਈ ਆ ਪਾਣੀ ਦੇ ਵਿੱਚ। ਬਹੁਤ ਸਾਰੇ ਕਿਸਾਨ ਵੀਰ ਅੱਜ ਰੋ ਰੋ ਕੇ ਆਪਣਾ ਜਿਹੜਾ ਦਰਦ ਬਿਆਨ ਕਰ ਰਹੇ ਸੀ। ਇਹ ਸਾਰੇ ਦੇ ਪਿੱਛੇ ਕੀ ਕੋਈ ਸਾਜ਼ਿਸ਼ ਹੈ? ਜਿਹੜੇ ਡੈਮਾਂ ਦੇ ਗੇਟ ਹੈ ਉਹ ਪਹਿਲਾਂ ਨਹੀਂ ਖੋਲ੍ਹੇ ਜਾਂਦੇ, ਪਹਿਲਾਂ ਪਾਣੀ ਜਿਹੜਾ ਰਿਲੀਫ ਨਹੀਂ ਕੀਤਾ ਜਾਂਦਾ, ਜਦੋਂ ਪਾਣੀ ਪਿੱਛੇ ਇਕੱਠਾ ਹੋ ਜਾਂਦਾ ਫਿਰ ਭੱਜਦੇ ਨੇ ਕਿ ਪਾਣੀ ਦਾ ਲੈਵਲ ਵੱਧ ਗਿਆ, ਲੈਵਲ ਵੱਧ ਗਿਆ। ਇਹ ਸਭ ਕੁਛ ਪਹਿਲਾਂ ਕਿਉਂ ਨਹੀਂ ਕਰਦੀਆਂ ਸਰਕਾਰਾਂ? ਤਾਂ ਅੱਜ ਇੱਕ ਵੀਡੀਓ ਹੋਰ ਵੀ ਜਿਹੜੀ ਸਾਹਮਣੇ ਆਈ ਆ, ਉਹ ਵੀ ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਉਸ ਵੀਡੀਓ ਦੇ ਵਿੱਚ ਵੀਰਾਂ ਦੇ ਵੱਲੋਂ ਆ ਕੇ ਪਰਦਾਫਾਸ਼ ਕੀਤਾ ਗਿਆ ਨਹਿਰੀ ਮਹਿਕਮੇ ਦਾ। ਜਦੋਂ ਉਹਨਾਂ ਦੇ ਵੱਲੋਂ ਆ ਕੇ ਦਰਵਾਜ਼ੇ ਦੇਖੇ ਗਏ ਤਾਂ ਨਹਿਰੀ ਮਹਿਕਮੇ ਦੇ ਵੱਲੋਂ ਦਰਵਾਜ਼ੇ ਬਿਲਕੁਲ ਬੰਦ ਸਨ, ਇੱਕ ਹੀ ਦਰਵਾਜ਼ਾ ਖੁੱਲ੍ਹਾ ਸੀ, ਜਦਕਿ ਉਹਨਾਂ ਨੂੰ ਚਾਰ ਦੇ ਚਾਰ ਹੀ ਦਰਵਾਜ਼ੇ ਖੋਲ੍ਹਣੇ ਚਾਹੀਦੇ ਸੀ। ਜਿਹੜੀ ਨਹਿਰ ਸੀ ਉਹ ਪਿੱਛੇ ਤੋਂ ਡਾਵਾਂਡੋਲ ਸੀ। ਜੇਕਰ ਉਹ ਨਹਿਰ ਪਿੱਛੇ ਤੋਂ ਟੁੱਟ ਜਾਂਦੀ ਤਾਂ ਘੱਟੋ ਘੱਟ ਚਾਲੀ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਣਾ ਸੀ। ਵੱਡਾ ਜਿਹੜਾ ਖਤਰਾ ਟਲਿਆ, ਉਹਨਾਂ ਵੀਰਾਂ ਨੇ ਜਿਹੜਾ ਵੱਡਾ ਨੁਕਸਾਨ ਹੋਣੋਂ ਬਚਾਇਆ। ਜਦੋਂ ਆ ਕੇ ਉਹਨਾਂ ਨੇ ਨਹਿਰੀ ਮਹਿਕਮੇ ਦੇ ਜਿਹੜੇ ਸੰਬੰਧਿਤ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੋਈ ਵੀ ਗੱਲਬਾਤ ਕਰਨ ਤੋਂ ਗੁਰੇਜ਼ ਕੀਤਾ। ਤਾਂ ਉਹਨਾਂ ਨੇ ਆ ਕੇ ਦਬਾਅ ਦੇ ਨਾਲ, ਪ੍ਰੈਸ਼ਰ ਦੇ ਨਾਲ ਸਾਰੇ flood ਗੇਟ ਖੁਲ੍ਹਵਾਏ ਨੇ ਤਾਂ ਜੋ ਪਾਣੀ ਅੱਗੇ ਛੱਡਿਆ ਜਾਵੇ। ਜੇਕਰ ਪਾਣੀ ਉਹ ਅੱਜ ਅੱਗੇ ਨਾ ਛੱਡਦੇ ਤਾਂ Punjab ਦਾ ਬਹੁਤ ਹੀ ਵੱਡਾ ਨੁਕਸਾਨ ਹੋ ਜਾਣਾ ਸੀ। ਤਾਂ ਦੂਜੇ ਪਾਸੇ ਤੋਂ ਮਨੀਕਰਨ ਸਾਹਿਬ ਤੋਂ ਜਿਹੜੀਆਂ ਹੁਣ ਤਸਵੀਰਾਂ ਆਈਆਂ ਨੇ, ਮਨੀਕਰਨ ਸਾਹਿਬ ਦੇ ਵਿੱਚ ਜਿਹੜੀ ਪਾਰਵਤੀ ਨਦੀ ਹੈ ਤਾਂ ਉਹ ਵੀ ਬਹੁਤ ਹੀ ਜ਼ਿਆਦਾ ਭਰ ਕੇ ਆਈ ਹੋਈ ਹੈ। ਤਾਂ ਪਾਣੀ ਦੀ ਸਾਊਂਡ ਇੰਨੀ ਭਿਆਨਕ ਆ, ਪਾਣੀ ਉੱਪਰ ਤੋਂ ਇਸ ਤਰ੍ਹਾਂ ਆ ਰਿਹਾ ਜਿਵੇਂ ਕਿ ਇਕੱਠੇ ਹੀ ਦੋ ਤੋਂ ਤਿੰਨ ਬੱਦਲ ਫਟ ਗਏ ਹੋਣ, ਪਰ ਉਹ ਸਾਰਾ ਹੀ ਪਾਣੀ ਬਾਰਿਸ਼ਾਂ ਦਾ ਹੈ। ਲਗਾਤਾਰ ਹਿਮਾਚਲ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਨੇ, ਆਉਣ ਵਾਲੇ ਤਿੰਨ ਦਿਨਾਂ ਦੇ ਲਈ ਲਗਾਤਾਰ ਅਲਰਟ ਦੱਸਿਆ ਹੋਇਆ। ਪਹਿਲਾਂ ਯੈਲੋ ਅਲਰਟ ਸੀ, ਹੁਣ ਰੈੱਡ ਅਲਰਟ ਹੈ ਜਿਹੜਾ ਕਰ ਦਿੱਤਾ ਗਿਆ।
ਤਾਂ ਸੂਬੇ ਭਰ ਦੇ ਵਿੱਚ ਸਾਰੇ ਹੀ ਸਕੂਲਾਂ ਨੂੰ, ਸਰਕਾਰੀ ਪ੍ਰਾਈਵੇਟ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇਹ ਜਿਹੜੀ ਅਪਡੇਟ ਅੱਜ ਦੁਪਹਿਰੇ ਦਿੱਤੀ ਗਈ ਹੈ। ਦੁਪਹਿਰੇ ਜਿਹੜੇ ਹੁਕਮ ਹੈ ਉਹ ਜਾਰੀ ਕੀਤੇ ਗਏ ਹੈ ਕਿ ਸਾਰੇ ਹੀ Punjab ਦੇ ਸਕੂਲ ਜਿਹੜੇ ਉਹ ਬੰਦ ਕੀਤੇ ਜਾਣ। ਐਤਵਾਰ ਤੱਕ ਜਿਹੜੇ ਸਕੂਲ ਨੇ ਤੀਹ ਤਰੀਕ ਤੱਕ ਉਹ ਬੰਦ ਨੇ। ਸੋ ਅੱਜ Punjab ਦੇ ਵਿੱਚੋਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਬਹੁਤ ਜਿਹੜੇ ਇਲਾਕੇ ਨੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ। ਤਾਂ ਹੁਣ ਜੇਕਰ ਇੱਧਰ ਮਾਨਸੇ ਏਰੀਏ ਦੀ ਗੱਲ ਕਰੀਏ, ਬਠਿੰਡੇ ਏਰੀਏ ਦੀ ਗੱਲ ਕਰੀਏ, ਕਿਉਂਕਿ ਇੱਧਰ ਆਸ-ਪਾਸ ਘੱਗਰ ਹੈ ਤਾਂ ਉੱਧਰ ਸਤਲੁਜ ਹੈ, ਇਹ ਜਿਹੜੇ ਜ਼ਿਲ੍ਹੇ ਨੇ ਇਹ ਹੁਣ ਪਾਣੀ ਦੀ ਚਪੇਟ ਦੇ ਵਿੱਚ ਪੂਰੀ ਤਰ੍ਹਾਂ ਆ ਗਏ ਨੇ। ਇਹ ਰੱਬ ਨਾ ਕਰੇ ਕਿਸੇ ਪਾਸੇ ਤੋਂ ਰਾਤ ਨੂੰ ਜੇ ਬੰਨ੍ਹ ਨੂੰ ਢਾਹ ਲੱਗਦੀ ਹੈ ਜਾਂ ਬੰਨ੍ਹ ਕਿਸੇ ਪਾਸੇ ਤੋਂ ਬੁਰੇ ਤਰੀਕੇ ਦੇ ਨਾਲ ਕਰੈਕ ਹੁੰਦਾ, ਕਿਉਂਕਿ ਉੱਪਰ ਬਾਰਿਸ਼ ਹੀ ਇੰਨੀ ਜ਼ਿਆਦਾ ਹੋ ਰਹੀ ਹੈ, ਸਾਰਾ ਪਾਣੀ ਇਕੱਠਾ ਹੋਈ ਹੋ ਕੇ ਆ ਰਿਹਾ। ਜੇਕਰ ਅੱਜ ਰਾਤ ਨੂੰ ਬਾਰਿਸ਼ ਹੈ ਨਾ ਹਟੀ, ਜੇ ਕੁਛ ਉੱਦਾਂ ਦੀ ਉੱਨੀ ਇੱਕੀ ਹੋ ਗਈ ਤਾਂ ਸਾਰੇ ਹੀ Punjab ਦੇ ਵਿੱਚ ਜਿਹੜਾ ਪਾਣੀ ਹੈ ਉਹ ਅਠਾਸੀ ਵਾਂਗੂ ਫੈਲ ਜਾਵੇਗਾ। ਕਿਉਂਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਜਦੋਂ ਜਿਹੜਾ ਸੰਬੰਧਿਤ ਮੌਜੂਦਾ ਪ੍ਰਸ਼ਾਸਨ ਆ ਉਹਨਾਂ ਦੇ ਕੋਲ ਸਥਿਤੀ ਕਾਬੂ ਦੇ ਵਿੱਚ ਨਹੀਂ ਰਹੀ ਤਾਂ ਫਿਰ ਉੱਥੇ ਫੌਜ ਨੂੰ ਲਗਾਉਣਾ ਪਿਆ। ਫੌਜ ਨੇ ਆਪਣੇ ਹੈਲੀਕਾਪਟਰਾਂ ਦੇ ਰਾਹੀਂ, ਚੌਪਰਾਂ ਦੇ ਰਾਹੀਂ ਜਿਹੜੇ ਫਸੇ ਹੋਏ ਲੋਕ ਨੇ flood ਦੇ ਵਿੱਚ ਉਹਨਾਂ ਨੂੰ ਕੱਢਿਆ। ਤਾਂ ਬਹੁਤ ਹੀ ਭਿਆਨਕ ਤਸਵੀਰਾਂ ਜਿਹੜੀਆਂ ਪਠਾਨਕੋਟ ਤੋਂ ਦੇਖਣ ਨੂੰ ਸਾਹਮਣੇ ਆ ਰਹੀਆਂ ਸੀ। ਤਾਂ ਸਾਰੀਆਂ ਹੀ ਤਸਵੀਰਾਂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਨਾਲ ਦੀ ਨਾਲ ਹੀ ਜਿਹੜੀ ਵੀ ਕੋਈ ਵੀਡੀਓ ਬਣਦੀ ਉਹ ਅਪਡੇਟ ਹੋ ਜਾਂਦੀ ਹੈ। ਸੋ ਅਸੀਂ ਆਮ ਪੇਜਾਂ 'ਤੇ ਦੇਖਦੇ ਹਾਂ, ਉਹ ਗੱਲਾਂ ਬਿਲਕੁਲ ਸੱਚੀਆਂ ਨੇ। ਇਸ ਵਾਰ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਨਵੀਆਂ ਨੇ, ਬਹੁਤ ਘੱਟ ਨੇ ਵੀਡੀਓ ਜਿਹੜੀਆਂ ਪੁਰਾਣੀਆਂ ਨੇ, ਕਿਉਂਕਿ ਇਸ ਵਕਤ ਦੀਆਂ ਤਾਜ਼ੀਆਂ ਵੀਡੀਓ ਨੇ ਕੁਛ ਹੀ ਟਾਈਮ ਦੇ ਵਿੱਚ ਅਪਡੇਟ ਕਰ ਦਿੰਦੇ ਨੇ ਲੋਕ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਸਾਰੇ ਹੀ ਕੋਈ ਨਾ ਕੋਈ ਪਲੇਟਫਾਰਮ ਚਲਾਉਂਦੇ ਨੇ। ਤਾਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆਈਆਂ ਨੇ, ਇਹ ਜੋ ਅਸੀਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਤਸਵੀਰਾਂ ਤਾਜ਼ੀਆਂ ਤਸਵੀਰਾਂ ਨੇ ਅੱਜ ਦੀਆਂ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਤਸਵੀਰਾਂ ਦੇ ਵਿੱਚ ਇਹ ਖੌਫਨਾਕ ਜਿਹੜਾ ਮੰਜ਼ਰ ਹੈ, ਰਾਵੀ ਦਰਿਆ ਦੇ ਕੰਢਿਆਂ ਤੋਂ ਪਾਣੀ ਦਾ ਟੱਪਣਾ, ਬਿਆਸ ਦਰਿਆ ਦਾ ਚੜ੍ਹ ਕੇ ਪੂਰੇ ਉਫਾਨ 'ਤੇ ਆਉਣਾ, ਸਤਲੁਜ ਦਰਿਆ ਦੇ ਵਿੱਚ ਜਿਹੜਾ ਇੱਕ ਤੂਫਾਨ ਆਇਆ ਹੋਇਆ, ਸਤਲੁਜ ਦਰਿਆ ਦੇ ਵਿੱਚ ਵੀ ਜਿਹੜਾ ਕਾਫੀ ਜ਼ਿਆਦਾ ਪਾਣੀ ਇਕੱਠਾ ਹੋ ਕੇ ਆ ਗਿਆ। ਤਾਂ ਲਗਾਤਾਰ ਸਤਲੁਜ ਦਰਿਆ ਦੇ ਰੋਪੜ ਦੀ ਜੇਕਰ ਗੱਲ ਕਰੀਏ ਜਾਂ ਭਾਖੜੇ ਤੋਂ ਤਾਂ ਖੁੱਲ੍ਹੇ ਹੋਏ ਨੇ ਗੇਟ, ਫਿਰ ਰੋਪੜ ਤੋਂ ਵੀ ਸਾਰੇ ਜਿਹੜੇ flood ਗੇਟ ਆ ਖੋਲ੍ਹੇ ਗਏ ਨੇ। ਤਾਂ ਉੱਧਰੋਂ ਸਾਰਾ ਪਾਣੀ ਲੁਧਿਆਣੇ ਜਾਵੇਗਾ। ਤਾਂ ਜਿਹੜਾ ਹਰੀਕੇ ਜਾ ਕੇ ਪੱਤਣ, ਇਹ ਦੋਨਾਂ ਦ- ਦਰਿਆਵਾਂ ਦਾ ਸੰਗਮ ਹੁੰਦਾ, ਮੇਲ ਹੁੰਦਾ, ਉੱਥੇ ਜਾ ਕੇ ਪਾਣੀ ਜਿਹੜਾ ਕਾਫੀ ਜ਼ਿਆਦਾ ਵੱਧ ਜਾਂਦਾ। ਅੱਜ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਰਾਸ਼ਨ ਵੰਡਣ ਗਈਆਂ ਹੋਈਆਂ ਸੀ, ਤਾਂ ਉਹਨਾਂ ਦੀ ਇੱਕ ਜਿਹੜੀ ਕਿਸ਼ਤੀ ਆ ਉਹ ਬਿਜਲੀ ਦੇ ਖੰਭੇ ਨਾਲ ਟਕਰਾ ਜਾਂਦੀ ਹੈ, ਉਹਨਾਂ ਦਾ ਵੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੇ ਖਤਰੇ ਹੈ ਮੰਡਰਾ ਰਹੇ ਨੇ ਪੰਜਾਬੀਆਂ ਦੇ ਸਿਰ 'ਤੇ। ਇੱਕ ਸੋਚਣ ਦਾ ਵਿਸ਼ਾ ਹੋਰ ਹੈ, ਜਦੋਂ ਕਿਸੇ ਵੀ ਹੋਰ ਸਟੇਟ ਦੇ ਉੱਪਰ ਕੋਈ ਵੱਡੀ ਆਫਤ ਆਉਂਦੀ ਹੈ ਤਾਂ Punjab ਦੀਵਾਰ ਬਣ ਕੇ ਖੜ੍ਹ ਜਾਂਦਾ, ਪਰ ਹੁਣ ਜਦੋਂ Punjab ਦੇ ਉੱਪਰ ਇਹ ਮਾੜਾ ਸਮਾਂ ਆਇਆ, Punjab ਦੇ ਨਾਲ ਕੋਈ ਵੀ ਨਹੀਂ ਖੜ੍ਹਿਆ। ਬਹੁਤ ਮੰਦਭਾਗੀ ਗੱਲ ਹੈ, ਬਹੁਤ ਸੋਚਣ ਦਾ ਵਿਸ਼ਾ। ਪੰਜਾਬੀਓ, ਇਹ ਹੁਣ ਤੁਹਾਡੇ ਹੱਥ ਦੇ ਵਿੱਚ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਨਾਲ ਖੜ੍ਹਨਾ ਜਾਂ ਨਹੀਂ, ਕਿਉਂਕਿ ਤੁਹਾਡੇ ਨਾਲ ਕੋਈ ਨਹੀਂ ਖੜ੍ਹਿਆ। ਜਦੋਂ ਹੁਣ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਤਾਂ ਪਿੰਡਾਂ ਦੇ ਵਿੱਚ ਸਿਰਫ ਉਹੀ ਗਿਣਵੇਂ ਚੁਣਵੀਆਂ ਸੰਸਥਾਵਾਂ ਨੇ, ਉਹੀ ਗਿਣਵੇਂ ਚੁਣਵੇਂ ਮੰਤਰੀ ਨੇ। ਖੈਰ, ਮੰਤਰੀਆਂ ਦਾ ਤਾਂ ਕੋਈ ਯਕੀਨ ਨਹੀਂ, ਮੰਤਰੀ ਤਾਂ ਵੋਟਾਂ ਬਟੋਰਨ ਦੇ ਲਈ ਆਉਂਦੇ ਨੇ। ਮੰਤਰੀ ਜੇ ਕਰੋੜ ਦੋ ਕਰੋੜ ਰੁਪਏ ਕੋਲੋਂ ਦੇ ਦੇਣ ਤਾਂ ਕੋਈ ਫਰਕ ਵੀ ਨਹੀਂ ਪੈ ਸਕਦਾ, ਕਿਉਂਕਿ ਜਦੋਂ ਆਮ ਲੋਕ ਆ ਕੇ ਤੁਹਾਡੇ ਨਾਲ ਖੜ੍ਹਦੇ ਨੇ, ਪਤਾ ਤਾਂ ਉਦੋਂ ਲੱਗਦਾ ਕਿ ਇਹ ਹੈਲਪ ਕੌਣ ਕਰਦਾ, ਕਿਉਂਕਿ ਮੰਤਰੀਆਂ ਨੇ ਸਰਕਾਰ ਦਾ ਤੁਹਾਡਾ ਦਿੱਤਾ ਹੀ ਪੈਸਾ ਤੁਹਾਡੇ ਉੱਪਰ ਲਾਉਣਾ ਹੁੰਦਾ। ਪਰ ਬਹੁਤ ਸਾਰੀਆਂ ਆਮ ਸੰਸਥਾ ਹੁਣ ਤੁਹਾਡੀ ਜਿਹੜੀ ਹੈਲਪ ਕਰ ਰਹੀਆਂ ਨੇ, ਉਹਨਾਂ ਨੂੰ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਿਓ। ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਜਿਹੜੀ ਲੋੜ ਹੈ, ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਣ ਦੀ ਲੋੜ ਹੈ, ਕਿਉਂਕਿ ਇਸ ਖਤਰੇ ਦੇ ਵਿੱਚ ਪਤਾ ਲੱਗ ਜਾਵੇਗਾ ਕੌਣ ਤੁਹਾਡਾ ਆਪਣਾ, ਕੌਣ ਤੁਹਾਡੇ ਨਾਲ ਖੜ੍ਹਦਾ ਹੈ ਅਤੇ ਕੌਣ ਪ- ਬੇਗਾਨਾ। ਬਹੁਤ ਸਾਰੀਆਂ ਤਸਵੀਰਾਂ ਅੱਜ ਨਿਕਲ ਕੇ ਸਾਹਮਣੇ ਆਈਆਂ, ਕਿਤੇ ਕਿਸਾਨ ਰੋ ਰਿਹਾ, ਕਿਤੇ ਭੁੱਖ ਨੂੰ ਡੰਗਰ ਤਰਸ ਰਹੇ ਨੇ, ਕਿਤੇ ਇਨਸਾਨਾਂ ਦੇ ਕੋਲ ਪੀਣ ਲਈ ਸਾਫ਼ ਪਾਣੀ ਨਹੀਂ, ਰਾਸ਼ਨ ਨਹੀਂ ਹੈ। ਬਹੁਤ ਸਾਰੀਆਂ ਪ੍ਰੋਬਲਮਾਂ ਦਾ ਜਿਹੜਾ ਸਾਹਮਣਾ ਅੱਜ Punjab ਦੇ ਵਾਸੀਆਂ ਨੂੰ ਕਰਨਾ ਪੈ ਰਿਹਾ। ਸੋ ਧਿਆਨ ਰੱਖਿਓ, ਅੱਜ, ਕੱਲ੍ਹ, ਪਰਸੋਂ ਤਿੰਨ ਦਿਨ ਨੇ, ਤਿੰਨ ਦਿਨ ਬਾਰਿਸ਼ ਫੁੱਲ ਦੱਸੀ ਹੋਈ ਹੈ ਨਾ। ਤਿੰਨਾਂ ਦਿਨਾਂ ਦੇ ਵਿੱਚ ਤੁਸੀਂ ਬਹੁਤ ਸੁਚੇਤ ਰਹਿਣਾ, ਖਾਸ ਕਰਕੇ ਜਿਹੜੇ ਮੰਡ ਏਰੀਏ ਦੇ ਵਿੱਚ ਵਸਦੇ ਨੇ ਲੋਕ, ਜਾਂ ਫਿਰ ਤਰਨਤਾਰਨ, ਅੰਮ੍ਰਿਤਸਰ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ ਏਰੀਆ, ਜਿੱਥੇ ਆ ਕੇ ਸਤਲੁਜ ਰਿਵਰ ਹੈ ਜਿਹੜਾ ਲੱਗਦਾ ਅਤੇ ਉੱਧਰ ਜਿਹੜਾ ਘੱਗਰ ਹੈ, ਘੱਗਰ ਵੀ ਬਠਿੰਡੇ, ਮਾਨਸਾ, ਸਰਦੂਲਗੜ੍ਹ ਵਾਲੀ ਸਾਈਡ ਨੂੰ ਜਾਂਦਾ, ਘੱਗਰ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਸੋ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਆ। ਆਪਣਾ ਧਿਆਨ ਤੁਸੀਂ ਆਪ ਰੱਖਣਾ, ਕਿਸੇ ਦੀ ਤੁਸੀਂ ਆਸ 'ਤੇ ਨਹੀਂ ਰਹਿਣਾ ਕਿ ਤੁਹਾਨੂੰ ਕੋਈ ਇੱਥੋਂ ਕੱਢ ਕੇ ਲੈ ਕੇ ਜਾਵੇਗਾ। ਪਰ ਜਿੰਨੀ ਵੀ ਹੋ ਸਕੇ ਜਿਹੜੇ ਡੰਗਰ ਮਾਲ ਪਸ਼ੂ ਆਪਣਾ, ਉਸ ਨੂੰ ਸੇਫ ਜਗ੍ਹਾ 'ਤੇ ਕੱਢ ਕੇ ਤੁਸੀਂ ਲੈ ਜਾਓ। ਇਹ ਦੋ ਜਾਂ ਤਿੰਨ ਦਿਨ ਜਿਹੜੇ ਨੇ ਪੂਰੇ ਖਤਰੇ ਵਾਲੇ ਨੇ, ਕਿਤੇ ਉਹੀ ਕੰਮ ਨਾ ਹੋਵੇ ਤੁਹਾਨੂੰ ਟਾਈਮ ਵੀ ਨਾ ਮਿਲੇ ਅਤੇ ਵੱਡਾ ਨੁਕਸਾਨ ਵੀ ਹੋ ਜਾਵੇ। ਸੋ ਆਪਣਾ ਧਿਆਨ ਤੁਸੀਂ ਆਪ ਰੱਖਣਾ। ਸੋ ਹੋਰ ਕੀ ਕੀ ਅਪਡੇਟ ਅਸੀਂ ਤੁਹਾਨੂੰ Shirkat tv ਦੇ ਜ਼ਰੀਏ ਇਹ ਦੱਸਦੇ ਰਹਾਂਗੇ। ਇਹ ਜੋ ਵੀਡੀਓ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀਡੀਓ ਤਾਜ਼ਾ ਵੀਡੀਓ ਨੇ, ਧਿਆਨ ਰੱਖਿਓ, ਤੁਸੀਂ ਆਪਣੇ ਧਿਆਨ ਆਪ ਰੱਖਣਾ। ਸੋ ਅਸੀਂ ਪਰਮਾਤਮਾ ਦੇ ਅੱਗੇ ਆਸ ਤੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੈ ਜਿਹੜਾ ਉਹ ਇਸ ਜਿਹੜੀ ਬਰਸਾਤ ਹੈ ਉਸ ਦੇ ਵਿੱਚ ਨਾ ਹੋ ਸਕੇ, ਕਿਉਂਕਿ Punjab ਦਾ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ, ਪਰ ਫਿਰ ਵੀ ਤੁਸੀਂ ਆਪਣਾ ਧਿਆਨ ਆਪ ਰੱਖਣਾ। ਅਲਵਿਦਾ।